ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸਿੱਖ ਸੰਗਤਾਂ ਵੱਲੋਂ, ਖਾਲਸੇ ਪੰਥ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਦਾਰੂ ਦੇ ਠੇਕੇ ਤੇ ਮੀਟ ਦੀਆਂ ਦੁਕਾਨਾਂ, ਤੰਬਾਕੂ ਦੇ ਅੱਡੇ, ਸਾਨੂੰ ਕੋਈ ਵੀ ਬੰਦਾ ਇੱਥੇ ਹੁੱਲੜਬਾਜ਼ੀ ਕਰਦਾ ਮਿਲ ਗਿਆ, ਖਾਲਸੇ ਪੰਥ ਵੱਲੋਂ ਉਹ ਬਖਸ਼ਿਆ ਨਹੀਂ ਜਾਏਗਾ। ਕੋਈ ਵੀ ਬੰਦਾ ਹੋਵੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ, ਸਾਨੂੰ ਕੋਈ ਵੀ ਬੰਦਾ ਇੱਥੇ ਤੰਬਾਕੂ ਸਿਗਰਟ ਵਾਲਾ ਮਿਲ ਗਿਆ ਬੰਦਾ, ਠੇਕੇ ਵਾਲਾ, ਨਾਈ ਦੀਆਂ ਦੁਕਾਨਾਂ, ਕੋਈ ਵੀ ਬੰਦਾ ਹੁੱਲੜਬਾਜ਼ੀ ਵਾਲਾ ਬੰਦਾ ਸਾਨੂੰ ਮਿਲ ਗਿਆ ਇੱਥੇ ਪੜਾਕੇ ਵਾਲਾ, ਅਸੀਂ ਉਹ ਬਖਸ਼ਣਾ ਨਹੀਂ ਹੈਗਾ, ਠੀਕ ਹੈ ਕਿ ਨਹੀਂ? ਅਸੀਂ ਸੋਧਾ ਲਾਵਾਂਗੇ, ਆਪਣੀ ਹੁੱਲੜਬਾਜ਼ੀ ਨਹੀਂ ਕਰਨੀ। ਸਾਡੇ ਮਹਾਰਾਜ ਦੇ ਸ਼ਹੀਦੀ ਜੋੜ ਮੇਲੇ ਚੱਲਦੇ ਨੇ, ਸਾਰੇ ਪਿਆਰ ਨਾਲ ਆਓ ਸੰਗਤ, ਦਰਸ਼ਨ ਮੇਲੇ ਕਰੋ, ਚੜ੍ਹਦੀ ਕਲਾ। ਅਸੀਂ ਇਹੀ ਤੁਹਾਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਨਾਈ ਦੀਆਂ ਦੁਕਾਨਾਂ ਤੋਂ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ, ਉਹ ਬੰਦ ਹੋਣੀਆਂ ਚਾਹੀਦੀਆਂ ਨੇ। ਫੇਰ ਨਾ ਕਿ ਉਹ ਜੋ ਜੋ ਵੀ ਤੋੜ ਫੋੜ ਹੋਊਗੀ, ਉਹਦਾ ਤੁਸੀਂ ਆਪਣੇ ਆਪ ਜ਼ਿੰਮੇਵਾਰ ਹੋਊਗੇ, ਖਾਲਸਾ ਜ਼ਿੰਮੇਵਾਰ ਨਹੀਂ ਹੋਊਗਾ। ਖਾਲਸਾ ਗੱਜੇ, ਲੰਡੀ ਪੁੱਚੀ ਭੱਜੇ। ਤੁਸੀਂ ਪਿਛਲੀ ਵਾਰ ਸਾਡੇ ਕੇਸਗੜ੍ਹ ਸਾਹਿਬ ਤਖਤ ਦੇ ਉੱਤੇ ਤੁਸੀਂ ਨਿਹੰਗ ਸਿੰਘ ਦੀ ਮੌਤ ਕੀਤੀ ਸੀ, ਹੁੱਲੜਬਾਜ਼ੀ ਕੀਤੀ ਸੀ। ਅਸੀਂ ਬੇਨਤੀ ਕਰਨਾ ਚਾਹੁੰਦੇ ਆ ਵੀ ਜੇ ਕਿਸੇ ਬੰਦੇ ਨੇ ਹੁੱਲੜਬਾਜ਼ੀ ਕਰੀ ਤਾਂ ਉਹ ਬਖਸ਼ਿਆ ਨਹੀਂ ਜਾਊਗਾ, ਉਹਦਾ ਸੋਧਾ ਲੱਗੂਗਾ। ਜੇ ਕਿਸੇ ਨੇ ਬੁਲਟ ਦੇ ਪਟਾਕੇ ਵਜਾਏ, ਉਹਦਾ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ।
ਛੱਡੀ ਜ਼ਿਆਦਾ।
ਟਰੈਕਟਰਾਂ ਦੀਆਂ ਆਵਾਜ਼ਾਂ ਤੇ ਸਪੀਕਰ ਆਪਣੇ ਬੰਦ ਕਰਨੇ ਨੇ। ਰੱਬ ਦਾ ਨਾਮ ਲਓ, ਤੁਸੀਂ ਉਰੇ ਮਹਾਰਾਜ ਦੇ ਸ਼ਹੀਦੀ ਜੋੜ ਮੇਲੇ ਤੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਕੁਝ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਜ਼ਿੰਮੇਵਾਰ ਸਿੰਘ ਤੇ ਨਿਹੰਗ ਸਿੰਘ ਫੌਜਾਂ ਬੁੱਢਾ ਦਲ, ਇਹ ਅੱਜ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਇਹ ਮੰਗ ਪੱਤਰ ਸਾਨੂੰ ਹਰ ਸਾਲ ਦੀ ਤਰ੍ਹਾਂ ਤਾਂ ਦੇਣਾ ਪੈ ਰਿਹਾ ਹੈ ਕਿ ਪਹਿਲੀਆਂ ਸਰਕਾਰਾਂ ਨੇ ਤੇ ਬਹੁਤ ਘਾਣ ਕੀਤਾ ਸੀ। ਜਿਹੜੀ ਹੁਣ ਨਵੀਂ ਸਰਕਾਰ ਬਣੀ ਹੈ, ਵੇਖਦੇ ਆ ਕਿ ਇਸ ਜਿਹੜੀ ਧਰਤੀ ਹੈ ਜਿੱਥੇ ਬੜੀ ਵੱਡੀ ਕੁਰਬਾਨੀ ਆ, ਨਿੱਕਾਂ ਜਿੰਦਾਂ ਤੇ ਵੱਡੇ ਸਾਕੇ, ਛੋਟੇ ਸਾਹਿਬਜ਼ਾਦੇ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਵਿੱਚ ਇਸ ਦੀਵਾਰਾਂ ਵਿੱਚ ਚਿਣ ਕੇ ਇਤਿਹਾਸ ਰਚ ਕੇ ਗਏ ਨੇ, ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ। ਭਲਾ ਹੁਣ ਦੀ ਸਰਕਾਰ ਜਿਹੜੀ ਹੈ, ਜਿਹੜੇ ਇੱਥੇ ਸ਼ਰਾਬ ਦੇ ਠੇਕੇ ਨੇ ਬਿਲਕੁਲ ਲਾਗੇ, ਉਹਨਾਂ ਨੂੰ ਪੂਰਨ ਤੌਰ ਤੇ ਜਿਹੜਾ ਵਾ ਉਹ ਬੰਦ ਕਰਨ ਵਾਸਤੇ ਅਸੀਂ ਮੰਗ ਪੱਤਰ ਦਿੱਤਾ ਡੀਸੀ ਨੂੰ, ਨਾਲ ਹੀ ਮੁੱਖ ਮੰਤਰੀ ਨੂੰ, ਕਿ ਇਹ ਜਿਹੜਾ ਆਪ ਜੀ ਕਹਿ ਰਹੇ ਕਿ ਸਾਡਾ ਇਸ ਧਰਤੀ ਦੇ ਨਾਲ ਬੜਾ ਪਿਆਰ ਹੈ ਪਰਿਵਾਰ ਦਾ, ਅਸੀਂ ਇਸ ਸਭਾ ਦੇ ਵਿੱਚ ਕੋਈ ਵੀ ਸਿਆਸੀ ਕਾਨਫਰੰਸ ਨਹੀਂ ਕਰਾਂਗੇ। ਜੇ ਤੁਸੀਂ ਨਹੀਂ ਕਰਦੇ ਤੇ ਆਹ ਵੇਂਹਦੇ ਆ ਕਿ ਇਹ ਜਿਹੜਾ ਸ਼ਹਿਰ ਹੈ, ਇਹਨੂੰ ਤੁਸੀਂ ਪਵਿੱਤਰ ਸ਼ਹਿਰ ਦਾ ਦਰਜਾ ਦਿੰਦੇ ਆ। ਸ਼ਰਾਬ ਦੇ ਠੇਕੇ ਡੀਸੀ ਨੇ ਐਲਾਨ ਕਰਤਾ ਤਿੰਨ ਕਿਲੋਮੀਟਰ ਤੇ, ਪਹਿਲਾਂ ਮਿੰਤੀ ਕਰ ਲਈ ਹੈ ਕਿ ਚਾਰ ਕਿਲੋਮੀਟਰ ਤੇ ਠੇਕੇ ਸ਼ਰਾਬ ਦੇ ਨੇ, ਉਹ ਸ਼ਰਾਬ ਦੇ ਠੇਕੇ ਖੁੱਲੇ ਰਹਿਣਗੇ ਤੇ ਤਿੰਨ ਕਿਲੋਮੀਟਰ ਤੱਕ ਬੰਦ ਹੋਣਗੇ, ਪਰ ਬੰਦ ਸਿਰਫ ਦੋ ਤਿੰਨ ਦਿਨ ਵਾਸਤੇ ਕਿਹਾ ਹੈ। ਅਸੀਂ ਮੰਗ ਕਰਦੇ ਹਾਂ ਕਿ ਚਮਕੌਰ ਦੀ ਗੜ੍ਹੀ ਜਿੱਥੇ ਬੜੀ ਵੱਡੀ ਕੁਰਬਾਨੀ ਹੋਈ ਵੱਡੇ ਸਾਹਿਬਜ਼ਾਦਿਆਂ ਦੀ, ਅਸੀਂ ਉਹ ਮੋਰਿੰਡੇ ਦੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਕੁਝ ਦਿਨ ਜੇਲ੍ਹ ਦੇ ਵਿੱਚ ਰੱਖਿਆ ਗਿਆ ਭੁੱਖੇ ਭਾਣੇ, ਅਸੀਂ ਇਸ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਵਾਸਤੇ ਮੰਗ ਲੈ ਕੇ ਆਏ ਹਾਂ ਕਿ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਤੇ ਪੂਰਨ ਤੌਰ ਤੇ ਸ਼ਰਾਬ ਦੇ ਠੇਕੇ ਇਹ ਸ਼ਹਿਰ ਤੋਂ ਤੇ ਇਹ ਜਿਹੜੇ ਰੋਡ ਗੁਰੂ ਘਰ ਵੱਲ ਨੂੰ ਆ ਰਹੇ ਨੇ, ਉਹ ਤੇ ਵੀ ਨਹੀਂ ਹੋਣੇ ਚਾਹੀਦੇ, ਪੂਰਨ ਤੌਰ ਤੇ ਬੰਦ ਹੋਣੇ ਚਾਹੀਦੇ ਨੇ। ਜੇ ਸਰਕਾਰ ਬੰਦ ਕਰ ਦੇਵੇਗੀ ਤੇ ਅੱਗੋਂ ਕਿ ਨਹੀਂ ਕਰਦੀ ਤੇ ਆਹ ਜਿਹੜਾ ਖਾਲਸਾ ਹੈ, ਇਹ ਜ਼ਰੂਰ ਬੰਦ ਕਰਵਾਏਗਾ। ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ ਇੱਥੋਂ ਦੇ ਬੈਠੇ ਡੀਸੀ ਸਾਹਿਬ, ਉਹਨਾਂ ਜ਼ਿੰਮੇਵਾਰ ਹੋਏਗੀ ਕੋਈ ਕਿਸੇ ਪ੍ਰਕਾਰ ਦਾ ਨੁਕਸਾਨ ਹੁੰਦਾ, ਕਿਉਂਕਿ ਸ਼ਰਾਬ ਦੇ ਠੇਕੇ ਬਿਲਕੁਲ ਹੀ ਲਾਗੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਅਜੇ ਵੀ ਖੁੱਲੇ ਨੇ ਤੇ ਜਿਹੜੀ ਬੀੜੀ ਸਿਗਰਟ, ਤਮਾਕੂ ਤੇ ਜਾਂ ਕੋਈ ਸ਼ਰਾਬ ਦੇ ਹਾਤੇ ਨੇ, ਮੀਟ ਦੇ ਹਾਤੇ ਨੇ, ਉਹ ਵੀ ਪੂਰਨ ਤੌਰ ਤੇ ਬੰਦ ਹੋਣੇ ਚਾਹੀਦੇ ਨੇ। ਜੇ ਤੇ ਡੀਸੀ ਸਾਹਿਬ ਬੰਦ ਕਰਵਾ ਦੇਗਾ ਸਰਕਾਰ ਕੋਲੋਂ ਕੋਈ ਮੀਟਿੰਗ ਕਰਕੇ, ਨਹੀਂ ਤੇ ਫਿਰ ਖਾਲਸਾ ਜ਼ਰੂਰ ਬੰਦ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਭਾਵੇ।
ਕਰੇ ਬੁਲਾਵੇ, ਨਿਹਾਲ ਹੋ ਜਾਵੇ, ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਸਾਹਿਬ ਨੂੰ ਭਾਵੇ।